ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਸ਼ਲੋਕ ਦਾ ਉਚਾਰਨ ਸਿੱਖਣਾ ਹੈ ਕਿ ਇਹ 1002 ਅੰਗ ਤੇ ਆਉਂਦਾ ਹੈ ਮਾਰੂ ਰਾਗ ਦੇ ਵਿੱਚ। ਮਾਰੂ ਮਹੱਲਾ ਪੰਜਵਾਂ। ਵੇਦ ਪੁਕਾਰੈ ਮੁਖ ਤੇ ਪੰਡਤ, ਪੁਕਾਰੈ ਪੜ੍ਹਨਾ, ਪੰਡਤ ਤੇ ਵਿਸਰਾਮ ਹੈ। ਕਾ ਮਮਨ ਕਾ ਮਾਠਾ, ਇਹਨੂੰ ਕਾਮਾ ਮਨ ਨਹੀਂ ਕਹਿਣਾ, ਜਿਹੜਾ ਕੱਕਾ ਇਹ ਸੰਬੰਧਕ ਪੜ੍ਹਨਾ ਹੈ, ਵੱਖਰਾ ਪੜ੍ਹਨਾ। ਕਾ ਮਾਮਨ, ਕਾ ਮਾਮਨ, ਮਾਮਨ, ਜਿਹੜਾ ਇਹ ਕਈ ਸੰਗਤਾਂ ਪੜ੍ਹ ਜਾਂਦੇ ਕਾਮਾ ਮਨ, ਕਾਮਾ ਮਨ ਨਹੀਂ ਕਹਿਣਾ, ਕਾ ਮਾਮਨ ਪੜ੍ਹਨਾ ਇਕੱਠਾ ਹੈ, ਪਰ ਜਿਹੜਾ ਕੱਕਾ ਇਹ ਸੰਬੰਧਕ ਲਾਉਣਾ ਹੈ। ਕਾ ਮਾਮਨ ਕਾ ਮਾਠਾ, ਮੋਨੀ ਹੋਏ ਬੈਠਾ ਇਕਾਂਤੀ, ਹਿਰਦੈ ਹਿਰਦੈ ਪੜ੍ਹਨਾ, ਹਿਰਦੇ ਨਹੀਂ ਪੜ੍ਹਨਾ। ਹਿਰਦੈ ਕਲਪਨ ਗਾਠਾ, ਹੋਏ ਉਦਾਸੀ ਗ੍ਰੇਹੋ ਤਜ ਚੱਲਿਓ, ਗ੍ਰੇਹੋ ਪੜ੍ਹਨਾ, ਇੱਥੇ ਹਾਹੇ ਨੂੰ ਔਂਕੜ ਲੱਗਾ, ਧਿਆਨ ਰੱਖਣਾ। ਛੁਟਕੈ ਨਾਹੀ ਨਾਠਾ, ਛੁਟਕੇ ਨਹੀਂ ਪੜ੍ਹਨਾ, ਛੁਟਕੈ ਦਲਾਵਾਂ ਲੱਗੀਆਂ ਇੱਥੇ। ਜੀਅ ਕੀ ਕੈ ਪਹਿ ਬਾਤ ਕਹਾ, ਹੁਣ ਇਹ ਧਿਆਨ ਰੱਖਣਾ, ਇਹ ਪਾਠ ਸਾਰੇ ਵੱਖਰੇ ਵੱਖਰੇ ਨੇ। ਜੀਅ ਕੀ ਕੈ, ਇੱਥੇ ਦਲਾਵਾਂ ਲੱਗੀਆਂ ਕੈ, ਪਹਿ ਪਹਿ ਹਾਹੇ ਦਲਾਵਾਂ, ਹਾਹੇ ਨੂੰ ਸਿਹਾਰੀ, ਜਿਹੜੀ ਸਿਹਾਰੀ ਹੈ ਇਹ ਅੱਧੀਆਂ ਦਲਾਵਾਂ ਦੀ ਆਵਾਜ਼ ਕੱਢੇਗੀ। ਪਹਿ ਪਹਿ ਬਾਤ ਕਹਾ, ਆਪ ਮੁਕਤ ਮੋ ਕਉ, ਇੱਥੇ ਕੱਕਾ ਤੇ ਊੜੇ ਔਂਕੜ, ਊੜੇ ਔਂਕੜ ਦੀ ਆਵਾਜ਼ ਕੱਢਣੀ ਹੈ ਕਉ, ਮੋ ਕਉ ਪ੍ਰਭ ਮੇਲੇ, ਐਸੋ ਕਹਾ ਲਹਾ ਰਹਾਉ। ਤਪੱਸੀ ਕਰ ਕੈ ਦੇਹੀ ਸਾਧੀ, ਕੈ ਦਲਾਵਾਂ ਲੱਗੀਆਂ, ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਤਪਸੀ, ਤਪਸੀ ਉਚਾਰਨ ਨਹੀਂ ਪੜ੍ਹਨਾ, ਇਸ ਦਾ ਜਿਹੜਾ ਉਚਾਰਨ ਸ਼ੁੱਧ ਉਚਾਰਨ ਹੈ, ਤੱਤੇ ਨੂੰ ਵੱਖਰਾ ਕਰ ਦਿਓ, ਪੱਪਾ ਉੱਤੇ ਅਧਕ ਸੱਸੇ ਬਿਹਾਰੀ, ਤਪੱਸੀ, ਤਪੱਸੀ ਪੜ੍ਹਨਾ, ਹਾਂ ਤਪਸੀ ਨਹੀਂ ਪੜ੍ਹਨਾ। ਤਪੱਸੀ ਕਰਕੇ ਦੇਹੀ ਸਾਧੀ, ਮਨੁਆ ਦਹਿ ਦਿਸ ਧਾਨਾ। ਬ੍ਰਹਮਚਾਰ ਬ੍ਰਹਮਚੱਜ ਕੀਨਾ, ਇਹ ਜਿਹੜੇ ਪਾਠ ਨੇ ਇਕੱਠੇ ਨੇ। ਬ੍ਰਹਮਚਾਰ ਬ੍ਰਹਮਚੱਜ ਕੀਨਾ, ਹਿਰਦੈ ਭਇਆ ਗੁਮਾਨਾ, ਹਿਰਦੇ ਨਹੀਂ ਪੜ੍ਹਨਾ, ਹਿਰਦੈ। ਸੰਨਿਆਸੀ ਹੋਏ ਕੈ ਤੀਰਥ ਭਰਮਿਓ, ਉਸ ਮਹਿ ਕ੍ਰੋਧ ਬਿਗਾਨਾ, ਬੱਬੇ ਸਿਆਰੀ ਬਿਗਾਨਾ। ਘੂੰਗਰ ਘੂੰਗਰ ਬਾਦ ਭਏ ਰਾਮਦਾਸਾ, ਰੋਟੀਆਂ, ਇਹ ਪਾਠ ਇਕੱਠਾ ਰੋਟੀਆਂ, ਰੋਟੀਆਂ ਕੇ ਉਪਾਵਾ, ਊੜੇ ਹੋੜਾ, ਊੜੇ ਦਾ ਮੂੰਹ ਖੁੱਲ੍ਹਾ ਇੱਥੇ, ਉਹ ਪਾਵਾ, ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਉਪਾਵਾ, ਉਪਾਵਾ ਹੁੰਦਾ ਔਂਕੜ ਦੇ ਨਾਲ, ਇੱਥੇ ਜਿਹੜਾ ਊੜੇ ਦਾ ਮੂੰਹ ਖੁੱਲ੍ਹਾ ਸਮਝੋ ਹੋੜਾ ਹੈ, ਹੋੜੇ ਦੀ ਆਵਾਜ਼ ਕੱਢਣੀ ਹੈ ਉਹ ਪਾਵਾ। ਹਾਂ, ਵਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ, ਇੱਥੇ ਸਿਹਾਰੀ ਦੀ ਆਵਾਜ਼ ਕੱਢਣੀ ਹੈ ਦਿਖਾਵਾ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਹਰਖ ਸੋਗ ਲੋਭ ਮੋਹ ਰਹਿਤ, ਸੋਗ, ਲੋਭ, ਮੋਹ, ਇਹ ਹਾਹੇ ਨੂੰ ਜਿਹੜਾ ਹਾਹਾ ਮੁਕਤਾ ਹੈ, ਇਹ ਉਚਾਰਨ ਕਰਨਾ। ਮੋਹ, ਮੋਹ ਰਹਿਤ ਹੈ। ਹੁਣ ਇੱਥੇ ਦੋ ਹਾਹੇ ਆਏ ਨੇ, ਹਾਹਾ ਤੇ ਹਾਹੇ ਨੂੰ ਸਿਹਾਰੀ ਹੈ ਹੈ, ਇਹ ਪੜਨਾ, ਹਾਂ ਹੈ ਹੈ। ਜਿਹੜੀਆਂ ਇੱਥੇ ਸਿਹਾਰੀ ਲੱਗੀ ਹਾਹੇ ਨੂੰ, ਇਹ ਅੱਧੀਆਂ ਦਲਾਵਾਂ ਦੀ ਆਵਾਜ਼ ਕੱਢੇਗੀ। ਹੈ ਹੈ ਨਿਰਮਲ ਹਰ ਕੇ ਸੰਤਾ, ਤਿਨ ਕੀ ਧੂੜ ਪਾਏ ਮਨ ਮੇਰਾ, ਜਾ ਦਇਆ ਕਰੇ ਭਗਵੰਤਾ। ਕਹੋ ਨਾਨਕ ਗੁਰ ਪੂਰਾ ਮਿਲਿਆ, ਤਾਂ ਉਤਰੀ ਮਨ ਕੀ ਚਿੰਤਾ। ਮੇਰਾ ਅੰਤਰਜਾਮੀ ਹਰ ਹਰਾਇਆ, ਹਰ ਰਾਇਆ, ਸਭ ਕਿਛ ਜਾਣੈ। ਜਾਣੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸਭ ਕਿਛ ਜਾਣੈ ਮੇਰੇ ਜੀਅ ਕਾ ਪ੍ਰੀਤਮ, ਬਿਸਰ ਗਏ ਬਕ ਬਾਇਆ, ਬਕ ਬਾਇਆ। ਇਹ ਇਕੱਠਾ ਪੜ੍ਹਨਾ, ਕੱਸ ਕੇ ਨਹੀਂ ਉਚਾਰਨ ਕਰਨਾ, ਪੋਲਾ ਪੜ੍ਹਨਾ। ਬਕ ਬਾਇਆ, ਕਿ ਕੱਕੇ ਦੀ ਆਵਾਜ਼ ਉਚਾਰਨ ਹੋਵੇ, ਬਕ ਬਾਇਆ। ਰਹਾਉ ਦੂਜਾ, ਰਹਾਉ ਦੂਜਾ ਜਿੱਥੇ ਵੀ ਇਹ ਆਵੇ ਇਸ ਨੂੰ ਉਚਾਰਨ ਕਰਨਾ ਹੈ। ਗੁਰਬਾਣੀ ਦੇ ਵਿੱਚ ਕਿਤੇ ਵੀ ਰਹਾਉ ਦੂਜਾ ਆਵੇ ਨਾ, ਇਹ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਆਪਾਂ ਇਸ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। 102 ਅੰਗ ਤੇ ਇਹ ਸ਼ਲੋਕ ਆਉਂਦਾ ਹੈ ਮਾਰੂ ਰਾਗ ਦੇ ਵਿੱਚ, ਤੇ ਆਪਣੇ YouTube playlist ਦੇ ਵਿੱਚ ਸੰਗਤ ਜੀ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਪੰਜ ਬਾਣੀਆਂ, ਸੁਖਮਨੀ ਸਾਹਿਬ, 52 ਅੱਖਰੀ ਦੀ ਸੰਥਿਆ ਤੇ ਹੋਰ ਮਹਿੰਗੇ ਸ਼ਬਦਾਂ ਦੇ ਜਿਹੜੇ ਉਚਾਰਨ ਨੇ, ਗੋਜਰੀ ਦਾ ਪਦਾ, ਤਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਉੱਤੇ ਪਾਈ ਹੋਈ ਹੈ, ਤੁਸੀਂ ਜਾ ਕੇ ਸੁਣ ਸਕਦੇ ਜੇ। ਭੁੱਲਾਂ ਦੀ ਮਾਫੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।